ਹੋਰ ਮੰਤਰੀਆਂ ਨੂੰ ਵੀ ਇੱਥੇ ਫਿਰੋਜ਼ਪੁਰ ਦੇ ਵਿੱਚ ਵੀ ਕਈ ਵਾਰੀ ਮੰਗ ਪੱਤਰ ਦਿੱਤਾ ਕਿ ਵੀ ਇਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜੇ। ਪੰਜਾਬ ਸਰਕਾਰ ਨੇ ਨਾ ਕਾਂਗਰਸ ਨੇ ਕੀਤੀ, ਨਾ ਹੀ ਇਹ ਕਿਹੜੀ ਆ ਆਮ ਪਾਰਟੀ ਸਰਕਾਰ ਨੇ ਕੀਤੀ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕਿਹੜੇ ਕਿਹੜੇ ਉਹਨਾਂ ਸ਼ਬਦ ਬੋਲੇ ਨੇ, ਤੁਸੀਂ ਸਾਰੇ ਚੈਨਲਾਂ ਤੇ, ਮੈਂ ਉਹ ਗੱਲ ਕਰਾਂ ਤਾਂ ਬੜਾ ਲੰਮਾ ਸਮਾਂ ਹੋ ਜਾਊਗਾ।
ਜੀ।
ਤੇ ਉਹਨਾਂ ਬੰਦਿਆਂ ਨੂੰ ਥੋੜੇ ਚਿਰ ਲਈ 10 ਸਾਲ ਲਈ ਕੱਢਿਆ ਸੀ ਇਹਨਾਂ ਅਕਾਲੀ ਦਲ ਚੋਂ, ਤੇ ਪਿਛਲੇ ਦਿਨ ਗੜਗੱਜ ਸਾਹਿਬ ਨੇ ਉਹਨਾਂ ਨੂੰ ਫਿਰ ਵਿੱਚ ਰਲਾ ਲਿਆ। ਉਹ ਮਜੀਠੀ ਦੇ ਘਰ ਦੀ ਹੈ ਐਮਐਲਏ, ਤੇ ਇੱਕ ਐਤਕੀ ਜਿੱਤੀ ਹੈ ਆਪਣੇ ਦੀ ਸੁਖਬੀਰ ਦੇ ਘਰ ਦੀ।
ਜੀ। ਜੀ ਜੀ
ਤੇ ਬਾਕੀ ਇਹਨਾਂ ਸਫਾਇਆ ਦਾ ਗੁਰੂ ਨੇ ਕਰਤਾ, ਜੋ ਗੁਰੂ ਨੇ ਕੀਤਾ ਸੀ ਉਹ ਗੁਰੂ ਨੇ ਉਹਨਾਂ ਨੂੰ ਸਜ਼ਾ ਦਿੱਤੀ ਆ।
ਜੀ।
ਅੱਜ ਵਾਰ-ਵਾਰ ਅਰਜਿੰਦਰ ਸਿੰਘ ਧਾਮੀ ਮੀਟਿੰਗਾਂ ਕਰ ਰਿਹਾ, ਕਾਨਫਰੰਸਾਂ ਕਰ ਰਿਹਾ ਹੈ ਵੀ ਪੰਜਾਬ ਸਰਕਾਰ ਨੇ ਧੱਕਾ ਕੀ ਕਰਤਾ, ਪੰਜਾਬ ਸਰਕਾਰ ਧੱਕਾ ਕਰਤਾ। ਤੇ ਅਖੀਰੀ ਹੁਣ ਫਿਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ।
ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਸੋ ਸਿੱਖ ਮਸਲਿਆਂ ਨੂੰ ਲੈ ਕੇ, ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਤਕਰੀਬਨ ਹਰੇਕ ਹੀ ਪੰਜਾਬ ਦੇ ਮੁੱਦੇ ਤੇ ਬੜੇ ਡੂੰਘਾਈ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਹਰੇਕ ਪ੍ਰਚਾਰਕ ਦੇ ਨਾਲ, ਹਰੇਕ ਸ਼ਖਸੀਅਤ ਦੇ ਨਾਲ ਤੁਹਾਨੂੰ ਆਏ ਦਿਨ ਰੂਬਰੂ ਕਰਾਉਂਦੇ ਹੈਗੇ ਆ। ਸੋ ਅੱਜ ਮੇਰੇ ਨਾਲ ਪੰਜਾਬ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਕਮੇਟੀ ਦੇ ਪ੍ਰਧਾਨ ਸਾਹਿਬ ਹੈਗੇ ਨੇ ਸਰਦਾਰ ਲਖਵੀਰ ਸਿੰਘ ਮਹਾਲਮ ਸਾਹਿਬ, ਉਹਨਾਂ ਦੇ ਨਾਲ ਚਰਚਾ ਕਰਨ ਜਾ ਰਹੇ ਹੈਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਾਹਿਬ,
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਬਹੁਤ ਧੰਨਵਾਦ ਜੀ, ਸਾਰੇ ਆਪਦੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਭਾਈ ਸਾਹਿਬ ਜੀ, ਜਿਹੜਾ ਇਹ ਚਰਚਾ ਛਿੜੀ ਹੋਈ ਪਿਛਲੇ ਸਮੇਂ ਤੋਂ 328 ਸਰੂਪਾਂ ਨੂੰ ਲੈ ਕੇ ਇਨਸਾਫ ਦਿੱਤਾ ਜਾਵੇ, ਸਰਕਾਰ ਦੇ ਵੱਲੋਂ ਇੱਕ ਐਕਸ਼ਨ ਕੀਤਾ ਗਿਆ, FIR ਕੀਤੀ ਗਈ 16 ਬੰਦਿਆਂ ਤੇ। ਸੋ ਉਸ ਨੂੰ ਲੈ ਕੇ ਇਹ ਜਿਹੜਾ ਇਹ ਹੁਣ ਦੁਬਾਰਾ ਫਿਰ ਉਹਦਾ ਵਿਸ਼ਾ ਉੱਠ ਖੜਿਆ ਹੈਗਾ, ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਦੁਬਾਰਾ ਫਿਰ ਕੱਲ੍ਹ ਇੱਕ ਇਕੱਠ ਬੁਲਾਇਆ ਅਕਾਲ ਤਖਤ ਸਾਹਿਬ ਤੇ, ਉਸ ਮੁੱਦੇ ਤੇ ਕੀ ਕਹੋਗੇ?
ਦੇਖੋ ਨਿਸ਼ਾਨ ਸਾਹਿਬ ਜੀ, ਗੱਲ ਕਿਹੜੀ 328 ਸਰੂਪ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਰੂਪ 2013-14 ਦਾ ਮਸਲਾ ਜਦੋਂ ਰਿਕਾਰਡ 'ਚ ਗਾਇਬ ਹੋਏ, ਉਸ ਟਾਈਮ ਸਿੱਖ ਜਥੇਬੰਦੀਆਂ ਨੇ ਰੌਲਾ ਪਾਇਆ ਤੇ ਬਾਅਦ ਵਿੱਚ ਜਦੋਂ ਖਬਰਾਂ ਲੱਗੀਆਂ ਸਾਰੇ ਪਾਸੇ ਬੋਲਿਆ ਵੀ ਪਹਿਲਾਂ 200 ਕੁਛ ਸਰੂਪ ਸੀ, ਬਾਅਦ ਵਿੱਚ ਚਲੋ 328 ਆ ਗਏ ਨੇ ਕਿਤੇ ਇਨਕੁਆਰੀ 'ਚ।
ਜੀ। ਹਾਂਜੀ। ਜੀ ਜੀ
ਉਦੋਂ ਗਿਆਨੀ ਹਰਪ੍ਰੀਤ ਨੇ ਉਹ ਕੇਸ ਆਪਣੇ ਹੱਥ 'ਚ ਲੈ ਲਿਆ, ਮੈਂ ਇਨਕੁਆਰੀ ਕਰਾਵਾਂਗਾ।
ਜੀ।
ਉਹਨੇ ਕੋਈ ਈਸ਼ਰ ਸਿੰਘ ਹੈਦਰਾਬਾਦ ਤੋਂ ਲਾ ਕੇ ਡਿਊਟੀ ਇਨਕੁਆਰੀ ਕਰਾ ਕੇ 328 ਸਰੂਪ ਉਹਨੇ ਲਿਆਂਦੇ।
ਜੀ
ਹੋਰ ਵੀ ਬੜੀਆਂ ਗੱਲਾਂ ਸਾਹਮਣੇ ਆਈਆਂ।
ਜੀ।
ਜਿਹੜੇ ਅਗਨ ਭੇਟ ਸਰੂਪ ਹੋਏ ਸੀ ਰਾਮਸਰ 80 ਸਰੂਪ ਉਹਨੇ ਉਸ ਇਨਕੁਆਰੀ 'ਚ ਆਇਆ 80 ਸਰੂਪ ਹੋਏ ਨੇ।
ਜੀ ਜੀ।
ਤੇ ਕੀ ਹੋਇਆ ਵੀ ਉਹ ਕਿਹੜੀ ਉਹ ਰਿਪੋਰਟ ਉਹ ਸ਼੍ਰੋਮਣੀ ਕਮੇਟੀ ਮਿਲੀ। ਸ਼੍ਰੋਮਣੀ ਕਮੇਟੀ ਕਹਿੰਦੀ ਵੀ ਲੌਂਗੋਵਾਲ ਸਾਹਿਬ ਨੇ ਉਸੇ ਦਿਨ ਹੀ ਮੀਡੀਆ ਕਾਨਫਰੰਸ ਕੀਤੀ, ਅਗਲੇ ਦਿਨ ਕਹਿੰਦਾ ਮੈਂ ਇਹਨਾਂ ਬੰਦਿਆਂ ਦੇ ਪਰਚਾ ਫੌਜਦਾਰੀ ਕਰਦਾ ਹਾਂ, ਇਹਨਾਂ ਬੰਦਿਆਂ ਨੂੰ ਹੀ ਡਿਸਮਿਸ ਕਰਾਂਗੇ।
ਹੂੰ ਜੀ।
ਉਹ ਨਾ ਕੋਈ ਪਰਚਾ ਦਰਜ ਹੋਇਆ, ਨਾ ਕੋਈ ਡਿਸਮਿਸ ਹੋਇਆ। ਤੇ ਜਥੇਬੰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਨੇ, ਹੋਰ ਜਥੇਬੰਦੀਆਂ ਨੇ ਮੋਰਚਾ ਲਾਇਆ। ਉੱਥੇ ਤੁਸੀਂ ਸਾਰੇ ਜਾਣਦੇ ਹੋ ਸਾਡੇ ਤੇ ਬੜਾ ਵੱਡਾ ਤਸ਼ੱਦਦ ਹੋਇਆ, ਸਾਡੀਆਂ ਬਾਹਾਂ ਭੰਨੀਆਂ, ਲੱਤਾਂ ਭੰਨੀਆਂ ਗਈਆਂ। ਉਹ ਕਈ ਵਾਰ ਦੱਸ ਚੁੱਕਾ ਤੁਹਾਨੂੰ ਗੱਲਾਂ ਅੱਗੇ।
ਹਾਂਜੀ ਹਾਂਜੀ।
ਤੇ ਸਾਨੂੰ ਉਦੋਂ ਹਸਪਤਾਲ ਗਏ ਤੋਂ ਮਗਰੋਂ ਭਾਈ ਬਲਦੇਵ ਸਿੰਘ ਬੰਡਾਲਾ ਨੇ ਉੱਥੇ ਧਰਨਾ ਲਾਇਆ ਉਹ ਮਾਰਕੀਟ ਦੇ ਵਿੱਚ।
ਹਾਂਜੀ।
ਤੇ ਉਹ ਧਰਨਾ 5 ਸਾਲ ਦੇ ਕਰੀਬ ਚੱਲਿਆ। 5 ਸਾਲ ਤੋਂ ਵੱਧ ਸਮਾਂ ਚੱਲ ਗਿਆ।
ਹਾਂਜੀ।
ਉਹ ਭਾਈ ਬਲਦੇਵ ਸਿੰਘ ਬੰਡਾਲਾ ਨੇ ਕਦੀ ਭਗਵੰਤ ਸਿੰਘ ਮਾਨ ਦੇ ਬੂਹੇ ਅੱਗੇ ਕੀਰਤਨ ਕਰਨਾ, ਕਦੀ ਸੁੱਖੀ ਰੰਧਾਵੇ ਦੇ ਬੂਹੇ ਅੱਗੇ, ਕਾਂਗਰਸੀਆਂ ਦੇ ਸਾਰਿਆਂ ਦੇ ਕੀਰਤਨ ਕਰਦਾ ਰਿਹਾ ਵਿਚਾਰਾ। ਤੇ ਅਖੀਰੀ ਹੁਣ ਫਿਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਜਦੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਪੰਜਾਬ ਸਰਕਾਰ ਫਿਰ ਵੀ ਨਹੀਂ ਜਾਗੀ। ਪੰਜਾਬ ਸਰਕਾਰ ਨੇ ਫਿਰ ਵੀ ਹਾਈ ਕੋਰਟ ਨੇ ਆਦੇਸ਼ ਕੀਤੇ ਡੀਜੀਪੀ ਪੰਜਾਬ ਤੇ ਹੋਰ ਪੰਜਾਬ ਸਰਕਾਰ ਨੂੰ ਵੀ ਕਾਰਵਾਈ ਕੀਤੀ ਜਾਵੇ। ਅਸੀਂ ਉੱਥੇ ਭਾਈ ਬਲਦੇਵ ਸਿੰਘ ਬੰਡਾਲਾ ਨੇ ਧਰਨੇ ਤੋਂ ਬਾਅਦ ਜਦੋਂ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਨੇ 7 ਤਰੀਕ ਦਾ ਪ੍ਰੋਗਰਾਮ ਰੱਖਿਆ ਵੀ 7 ਨੂੰ ਹੀ ਮਹਾਂ ਪੰਚਾਇਤ ਬੁਲਾਈ ਗਈ ਤੇ ਬਲਦੇਵ ਸਿੰਘ ਡੱਲੇਵਾਲ ਤੇ ਹੋਰ ਸੰਤ ਮਹਾਂਪੁਰਖ ਤੇ ਸਤਿਕਾਰ ਕਮੇਟੀਆਂ ਤੇ ਹੋਰ ਜਥੇਬੰਦੀਆਂ ਸਾਰੀਆਂ ਨੇ ਵੀ ਉੱਥੇ ਐਲਾਨ ਕਰਨਾ ਸੀ ਵੀ ਅਸੀਂ ਵੱਡੇ ਸੰਘਰਸ਼ ਦਾ ਐਲਾਨ ਕਰਾਂਗੇ ਹੁਣ।
ਜੀ, ਜੀ ਹੂੰ ਹੂੰ
ਤੇ ਉਦੋਂ ਫਿਰ ਪੰਜਾਬ ਸਰਕਾਰ ਦੇ ਆਪਣਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਸਿੱਖਿਆ ਮੰਤਰੀ ਜੋ ਉਹਨਾਂ ਆਣ ਕੇ ਸਾਨੂੰ ਵਿਸ਼ਵਾਸ ਦਿਵਾਇਆ ਅਸੀਂ ਪਰਚਾ ਦਰਜ, ਉਹਨਾਂ 328 ਸਰੂਪਾਂ ਦਾ
ਜੀ
ਸਰਕਾਰ ਨੂੰ ਬੜੀ ਵਾਰੀ ਜਾ ਕੇ ਭਗਵੰਤ ਮਾਨ ਦੇ ਬੂਹੇ ਵੀ ਕੀਰਤਨ ਵੀ ਕੀਤਾ, ਜਗਾਇਆ, ਮੰਗ ਪੱਤਰ ਦਿੱਤੇ ਗਏ।
ਜੀ।
ਹੋਰ ਮੰਤਰੀਆਂ ਨੂੰ ਵੀ ਇੱਥੇ ਫਿਰੋਜ਼ਪੁਰ ਦੇ ਵਿੱਚ ਵੀ ਕਈ ਵਾਰੀ ਮੰਗ ਪੱਤਰ ਦਿੱਤਾ ਕਿ ਵੀ ਇਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜੇ। ਪੰਜਾਬ ਸਰਕਾਰ ਨੇ ਨਾ ਕਾਂਗਰਸ ਨੇ ਕੀਤੀ, ਨਾ ਹੀ ਇਹ ਕਿਹੜੀ ਆ ਆਮ ਪਾਰਟੀ ਸਰਕਾਰ ਨੇ ਕੀਤੀ।
ਜੀ।
ਜਦੋਂ ਹਾਈ ਕੋਰਟ ਦਾ ਆਰਡਰ ਆਏ, ਉਹਨਾਂ ਕਰਕੇ ਨਾਲ ਕਿਸਾਨ ਜਥੇਬੰਦੀਆਂ ਸਾਹਮਣੇ ਆਈਆਂ ਤੇ ਫਿਰ ਪਰਚਾ ਦਰਜ ਹੋ ਗਿਆ ਏ।
ਮਾਲਮ ਸਾਹਿਬ, ਇੱਥੇ ਤਾਂ ਭਗਵੰਤ ਮਾਨ ਨੇ ਵਾਅਦਾ ਕਰਕੇ ਆਇਆ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਦਵਾਵਾਂਗਾ।
ਉਹ ਇਨਸਾਫ ਤਾਂ ਜੇ ਮਿਲਿਆ ਨਹੀਂ, ਉਹ ਇਨਸਾਫ ਦੇ ਵਿੱਚੇ ਸਾਰੀ ਕੌਮ ਰੋ ਰਹੀ ਆ, ਖੂਨ ਦੇ ਅੱਥਰੂ ਡੋਲ ਰਹੀ ਆ। ਕਿਹੜੇ ਉੱਥੇ ਆਪਣੇ ਬਾਈਬਲ ਕਲਾ ਜਾਂ ਹੋਇਆ ਉਹਦੇ ਤਾਂ ਖੂਨ ਦੇ ਅੱਥਰੂ ਸਾਰੀ ਕੌਮ ਰੋ ਰਹੀ ਆ ਤੇ ਸਾਨੂੰ ਇਨਸਾਫ ਮਿਲੇ। ਫਿਰ ਇਹਨਾਂ ਨਹੀਂ ਕਰਿਆ। ਫਿਰ ਜਦੋਂ ਹੁਣ ਪਰਚਾ ਦਰਜ ਹੋ ਗਿਆ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਸਾਡਾ ਕੌਮ ਦਾ ਜਥੇਦਾਰ ਆ।
ਜੀ ਜੀ।
ਚਾਹੀਦਾ ਸੀ ਕਦੋਂ ਉਹਨੇ ਡਿਊਟੀ ਸੰਭਾਲੀ ਸੀ ਵੀ ਕਿਹੜੇ ਐਡਾ ਵੱਡਾ ਗੰਭੀਰ ਮਸਲਾ 328 ਸਰੂਪਾਂ ਦਾ ਉਹ ਡਿਊਟੀ ਸੰਭਾਲਦਾ ਹੀ ਪਹਿਲਾਂ 328 ਸਰੂਪਾਂ ਦੀ ਗੱਲ ਕਰਦਾ ਜਾਂ 80 ਸਰੂਪਾਂ ਦੀ ਗੱਲ ਕਰਦਾ ਵੀ ਕੀ ਮਸਲਾ ਮੇਰੇ ਕੋਲ ਆ, ਮੈਂ ਬਹਿ ਕੇ ਇਹਨਾਂ ਕਾਰਵਾਈ ਕਰਾਣਾ।
ਜੀ ਜੀ,
ਇਹ ਸਾਡੀ ਤਾਂ ਜਥੇਬੰਦੀਆਂ ਨੇ, ਮੈਂ ਤਾਂ ਅਕਾਲ ਤਖਤ ਸਾਹਿਬ ਨੇ ਇਨਕੁਆਰੀ ਹੋਈ, ਅਕਾਲ ਤਖਤ ਸਾਹਿਬ ਨੇ ਸਾਰਾ ਕੀਤਾ ਤੇ ਸ਼੍ਰੋਮਣੀ ਕਮੇਟੀ ਨੇ ਪਰਚੇ ਦੀ ਗੱਲ ਕੀਤੀ।
ਜੀ ਭਾਈ ਸਾਹਿਬ।
ਅੱਜ ਵਾਰ-ਵਾਰ ਅਰਜਿੰਦਰ ਸਿੰਘ ਧਾਮੀ ਮੀਟਿੰਗਾਂ ਕਰ ਰਿਹਾ, ਕਾਨਫਰੰਸਾਂ ਕਰ ਰਿਹਾ ਹੈ ਵੀ ਪੰਜਾਬ ਸਰਕਾਰ ਨੇ ਧੱਕਾ ਕੀ ਕਰਤਾ, ਪੰਜਾਬ ਸਰਕਾਰ ਧੱਕਾ ਕਰਤਾ, ਪੰਜਾਬ ਸਰਕਾਰ ਸਿੱਖਾਂ ਦੇ ਧਾਰਮਿਕ ਮਸਲਿਆਂ ਦਾ ਦਖਲ ਦੇ ਰਹੀ ਆ। ਕਦੀ ਕਹਿ ਰਿਹਾ 10-20 ਮਾਮਲੇ ਰੋਜ਼ ਦੇ ਘਪਲਾ ਹੁੰਦਾ ਹੈ।
ਪ੍ਰਧਾਨ ਸਾਹਿਬ, ਉਦੋਂ ਇਹ ਨਾ ਜਦੋਂ ਇਹ FIR ਹੋਈ ਦਰਜ ਨਾ ਸਰਕਾਰ ਵੱਲੋਂ, ਉਦੋਂ ਫਿਰ ਧਾਮੀ ਸਾਹਿਬ ਦਾ ਤੇ ਅਕਾਲੀ ਲੀਡਰਾਂ ਦਾ ਇਹ ਬਿਆਨ ਸੀਗਾ ਕਿ ਬਹੁਤ ਹੀ ਮਾੜਾ ਕੀਤਾ।
ਵੇਖੋ, ਦੋ ਜਹਾਨ ਦੇ ਮਾਲਕ ਦਾ ਸਰੂਪ ਇੱਕ ਬਾਈਬਲ ਆਪਣੇ ਬੁਰਜ ਜਵਾਹਰ ਸਿੰਘ ਚੋਰੀ ਹੋਇਆ ਸੀਗਾ 2015 ਦੇ 1 ਜੂਨ ਨੂੰ।
ਹਾਂਜੀ। ਹਾਂਜੀ।
ਤੇ ਸਿੱਖ ਕੌਮ ਨੇ ਲਹੂ ਦੇ ਅੱਥਰੂ ਵਹਾਏ ਤੇ ਅਖੀਰੀ ਕਿਤੋਂ ਪਤਾ ਲੱਗਾ ਤੇ ਉੱਥੇ ਸਿੰਘਾਂ ਨੇ ਸਰਕਾਰ ਦੇ ਖਿਲਾਫ ਸੰਘਰਸ਼ ਕੀਤਾ।
ਜੀ।
ਦੋ ਸਿੰਘਾਂ ਦੀਆਂ ਸ਼ਹਾਦਤਾਂ ਹੋ ਗਈਆਂ ਉੱਥੇ ਹਜ਼ਾਰਾਂ ਸਿੰਘ ਜ਼ਖਮੀ ਹੋਏ ਗੰਦਾ ਪਾਣੀ ਸਰਕਾਰਾਂ ਨੇ ਕੀ ਕੁਛ ਕਰਿਆ ਤੇ ਇੱਕ ਸਰੂਪ ਸੀ ਮਹਾਰਾਜ ਦਾ।
ਜੀ, ਜੀ।
ਇੱਧਰ 328 ਸਰੂਪ ਨੇ। ਅੱਜ ਤੱਕ ਸਾਨੂੰ 328 ਸਰੂਪਾਂ ਦਾ ਇਹ ਨਹੀਂ ਪਤਾ ਲੱਗਾ ਵੀ ਕਿੱਥੇ ਨੇ, ਕਿਸ ਹਾਲਤ 'ਚ ਨੇ, ਕਿਹਦੇ ਕੋਲ ਨੇ, ਕਿੱਥੇ ਹੈਗੇ ਨੇ, ਕਿੱਥੇ ਭੇਜੇ ਆ। ਉਹ ਕਦੀ ਤਾਂ ਕਹਿੰਦੇ ਉਹ ਕਰਪਸ਼ਨ ਪੈਸੇ ਦੀ ਆ, ਕਦੀ ਕੁਛ ਆ। ਉਹ ਕਿੱਥੇ 328 ਸਰੂਪ? ਬੇਸ਼ੱਕ ਉਹ ਪੈਸੇ ਲਈ ਗਏ ਨੇ, ਉਹ ਸਾਨੂੰ ਕੌਮ ਨੂੰ ਦੱਸਣ ਵੀ ਸਾਡੇ ਰਸੀਦਾਂ ਹੈਗੀਆਂ ਨੇ ਇੱਥੇ ਤੇ 328 ਸਰੂਪ ਨੇ। ਉੱਦਾਂ ਕਹਿੰਦੇ ਵੀ ਸਾਡੀ ਬੜੀ ਵੱਡੀ ਜੱਜਮੈਂਟ ਆ, ਸਾਡੇ ਕੋਲ ਬੜਾ ਵੱਡਾ ਪ੍ਰਬੰਧ ਆ, ਸ਼੍ਰੋਮਣੀ ਕਮੇਟੀ ਕਹਿੰਦੀ ਆ, ਤੇ ਚਲੋ ਪ੍ਰਬੰਧ ਹੋਣਾ ਚਾਹੀਦਾ ਹੈ। ਫਿਰ ਉਹ 328 ਸਰੂਪਾਂ ਨੂੰ ਉਹਨਾਂ ਬੰਦਿਆਂ ਨੂੰ ਪੁੱਛ ਕੇ ਕੌਮ ਦੇ ਸਾਹਮਣੇ ਲਿਆ ਵੀ ਆਹ ਸਰੂਪ ਭਾਈ ਇੱਥੇ ਆ, ਸਰੂਪ ਇੱਥੇ ਆ, ਅਸੀਂ ਪਤਾ ਕਰ ਲਿਆ ਹੈ। ਅੱਜ ਤੱਕ ਕੌਮ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਲੱਗਾ, ਕੱਖ ਨਹੀਂ ਲੱਗਾ। ਇੱਕ ਸਰੂਪ ਕਰਕੇ ਕੌਮ ਨੇ ਇੰਨਾ ਕੁਝ ਕਰਿਆ ਹੈ ਤੇ 328 ਸਰੂਪ, ਭਾਈ ਨਿਸ਼ਾਨ ਸਿੰਘ, 328 ਸਰੂਪਾਂ ਕੌਮ ਕਿੱਧਰ ਜਾਏਗੀ, ਕੀ ਕਰੇਗੀ? ਜੇ ਇਹਨਾਂ ਨੂੰ ਤਾਂ ਨਾਲ ਸਰਕਾਰ ਦੇ ਧਾਮੀ ਸਾਹਿਬ ਨੂੰ ਸਹਿਯੋਗ ਕਰਨਾ ਚਾਹੀਦਾ ਹੈ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਸ ਗੱਲ ਦਾ ਸ਼੍ਰੋਮਣੀ ਕਮੇਟੀ ਨੂੰ ਹੁਕਮ ਕਰਨਾ ਚਾਹੀਦਾ ਹੈ ਵੀ ਭਾਈ ਇਹ ਗੁਰੂ ਸਾਹਿਬ ਦੇ 328 ਸਰੂਪਾਂ ਦਾ ਮਸਲਾ ਸ਼੍ਰੋਮਣੀ ਕਮੇਟੀ ਸਾਰੀ ਨਾਲ ਲੱਗ ਕੇ ਤੇ ਅੱਗੇ ਲੱਗ ਕੇ ਦੋਸ਼ੀਆਂ ਸਹੀ ਤਰੀਕੇ ਨਾਲ ਇਨਕੁਆਇਰੀ ਕਰਾਵੇ।
ਜੀ।
ਜਥੇਦਾਰ ਦਾ ਇਹ ਰੋਲ ਹੋਣਾ ਚਾਹੀਦਾ ਸਾਡੇ ਕੌਮ ਦਾ ਅੱਜ ਵੀ ਦੁਬਾਰਾ ਫਿਰ ਸ਼੍ਰੋਮਣੀ ਕਮੇਟੀ ਨੂੰ ਇਹ ਆਦੇਸ਼ ਕਰੇ ਵੀ ਕਿ ਹੋਰ ਕਿਹੜੀਆਂ ਜਥੇਬੰਦੀਆਂ ਨੂੰ ਵੀ 328 ਸਰੂਪ ਨੇ ਕਿਹੜੇ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਰੂਪ ਨੇ, ਇਹਨਾਂ ਦੇ ਸਾਰੀ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਨੂੰ ਕਰ ਸਕਦਾ, ਚਲੋ ਉਹਨਾਂ ਨੂੰ ਕਰ ਸਕਦਾ, ਹੋਰ ਕਿੰਨੀਆਂ ਧਾਰਮਿਕ ਕਮੇਟੀਆਂ ਨੇ ਤੇ ਸਾਰਿਆਂ ਨੂੰ ਨਾਲ ਲੱਗ ਕੇ ਸਰਕਾਰ ਦਾ ਸਾਥ ਦੇ ਕੇ ਤੇ 328 ਸਰੂਪ ਕਿੱਥੇ ਉਹਨਾਂ ਨੂੰ ਪਤਾ ਲਾਉਣਾ ਚਾਹੀਦਾ ਹੈ।
ਜੀ। ਜੀ। ਜੀ।
ਫਿਰ ਜਥੇਦਾਰ ਅੱਜ ਸਾਡੀ ਕੌਮ ਦਾ ਹੋਰ ਪਾਸੇ ਲਗਾ ਫਿਰਦਾ ਉਹ।
ਨਹੀਂ, ਇੱਥੇ ਭਾਈ ਸਾਹਿਬ ਮਾਲਮ ਸਾਹਿਬ, ਮੈਂ ਇੱਕ ਸਵਾਲ ਕਰਦਾ ਵੀ ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਇੱਕ ਪਿਛਲੀ ਵਾਰੀ ਨਾਲ ਸੁਨੇਹਾ ਦਿੱਤਾ ਸੀ, ਮੈਂ ਤਾਂ ਪੰਥ ਦਾ ਇੱਕ ਜਥੇਦਾਰ ਹੈਗਾ, ਮੈਨੂੰ ਅਕਾਲੀਆਂ ਨਾਲ ਕੋਈ ਮਤਲਬ ਨਹੀਂ ਹੈਗਾ। ਹੁਣ ਜਦੋਂ FIR ਹੋਈ ਹੈ ਜਾਂ ਸਰਕਾਰ ਨੇ ਕਾਰਵਾਈ ਕੀਤੀ, ਜਿਹੜਾ ਕੱਲ੍ਹ ਦਾ ਇਕੱਠ ਰੱਖਿਆ ਉਹਨਾਂ ਨੇ, ਮੀਟਿੰਗ ਸੱਦੀ ਹੈਗੀ ਪੰਜ ਸਿੰਘ ਸਾਹਿਬਾਨਾਂ ਦੀ, ਇਹਦਾ ਕੀ ਮਕਸਦ ਹੋ ਸਕਦਾ ਹੈ?
ਵੇਖੋ, ਇੱਕ ਗੱਲ ਕਹਿ ਰਿਹਾ ਵੀ ਜਥੇਦਾਰ ਪਿਛਲਾ ਜਥੇਦਾਰ ਸੀ ਯਾਨੀ ਹਰਪ੍ਰੀਤ ਸਿੰਘ ਉਹਦੀ ਇੰਨਾ ਤਸ਼ੱਦਦ ਕੀਤਾ, ਉਹਦੀ ਇੰਨੀ ਬੇਇੱਜ਼ਤੀ ਕੀਤੀ, ਉਹਦੀ ਧੀਆਂ, ਬੱਚੇ, ਪਰਿਵਾਰ, ਅਕਾਲੀ ਲੀਡਰਾਂ ਨੂੰ ਤੁਹਾਨੂੰ ਸਾਰਾ ਪਤਾ ਵੀ ਉਹਦੀ ਇੰਨੇ ਪਰਿਵਾਰ ਦੀ ਬੇਇੱਜ਼ਤੀ ਕੀਤੀ, ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ, ਉਹਨੂੰ ਇੰਨਾ ਭੰਡਿਆ ਗਿਆ ਸਮਾਜ ਦੇ ਵਿੱਚ।
ਹਾਂਜੀ। ਜੀ। ਹਾਂਜੀ। ਜੀ।
ਤੇ ਹੁਣ ਕਿਹੜਾ ਸੁਖਬੀਰ ਸਿੰਘ ਬਾਦਲ ਆ, ਇਹ ਬਿਆਨ ਦੇ ਰਿਹਾ ਵੀ ਜਥੇਦਾਰ ਦੀ ਬੜੀ ਉਹਨੇ ਭਗਵੰਤ ਮਾਨ ਨੇ ਗੱਲ ਇਹ ਕੀ ਬੋਲਿਆ, ਜਥੇਦਾਰ ਦੇ ਖਿਲਾਫ ਬੋਲਿਆ, ਸਾਡੇ ਅਕਾਲ ਤਖਤ ਮਹਾਨ ਆ।
ਹਾਂਜੀ। ਹਾਂਜੀ।
ਜੇ ਅਕਾਲ ਤਖਤ ਸਾਹਿਬ ਮਹਾਨ ਹੁੰਦਾ, ਸੁਖਬੀਰ ਬਾਦਲ ਨੂੰ ਮੈਂ ਸਵਾਲ ਕਰਨਾ ਚਾਹਣਾ ਵੀ ਪਹਿਲਾਂ ਤਾਂ ਤੁਸੀਂ ਗਿਆਨੀ ਗੁਰਬਚਨ ਸਿੰਘ ਨੂੰ ਆਪਣੀ ਕੋਠੀ ਬੁਲਾਉਣਾ ਸੀ ਜਥੇਦਾਰਾਂ ਨੂੰ, ਤੁਸੀਂ ਕੌਮ ਦੇ ਪੰਜੇ ਜਥੇਦਾਰਾਂ ਨੂੰ ਆਪਣੀ ਕੋਠੀ ਬੁਲਾ ਕੇ ਤੇ ਸੌਦੇ ਸਾਧ ਨੂੰ ਮਾਫੀ ਮੰਗਾਈ।
ਹਾਂਜੀ। ਜੀ। ਜੀ।
ਉਹ ਕਿੰਨਾ ਕੁ ਤੁਹਾਡੇ ਮਨ 'ਚ ਅਕਾਲ ਤਖਤ ਦਾ ਪਿਆਰ ਸੀਗਾ।
ਜੀ।
ਤੇ ਹੁਣ ਤੁਹਾਡੇ ਕਿਹੜੇ ਲੀਡਰ, ਅਕਾਲੀ ਲੀਡਰ ਜਾਂ ਕਿੰਨੇ ਵੀ ਨੇ, ਉਹ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਕਿਹੜੇ ਕਿਹੜੇ ਉਹਨਾਂ ਸ਼ਬਦ ਬੋਲੇ ਨੇ, ਤੁਸੀਂ ਸਾਰੇ ਚੈਨਲਾਂ ਤੇ, ਮੈਂ ਉਹ ਗੱਲ ਕਰਾਂ ਤਾਂ ਬੜਾ ਲੰਮਾ ਸਮਾਂ ਹੋ ਜਾਊਗਾ।
ਜੀ।
ਤੇ ਉਹ ਉਹਨਾਂ ਬੰਦਿਆਂ ਨੂੰ ਥੋੜੇ ਚਿਰ ਲਈ 10 ਸਾਲ ਲਈ ਕੱਢਿਆ ਸੀ ਇਹਨਾਂ ਅਕਾਲੀ ਦਲ ਚੋਂ, ਤੇ ਪਿਛਲੇ ਦਿਨ ਗੜਗੱਜ ਸਾਹਿਬ ਨੇ ਉਹਨਾਂ ਨੂੰ ਫਿਰ ਵਿੱਚ ਰਲਾ ਲਿਆ।
ਜੀ।
ਉਹਨਾਂ ਬੰਦਿਆਂ ਨੂੰ ਕਿਹੜੇ ਬੰਦੇ ਸਿੰਘ ਸਾਹਿਬ ਨੂੰ ਬੋਲਦੇ ਸੀ ਜਾਂ ਹੋਰ ਬੰਦੇ ਵੀ ਬੜੇ ਬੰਦਿਆਂ ਨੇ ਸਿੰਘ ਸਾਹਿਬ ਦੇ ਖਿਲਾਫ ਵੀਡੀਓ ਪਾਈਆਂ। ਤੇ ਗੱਲ ਤਾਂ ਉਹ ਇਹੀ ਹੈ ਵੀ ਕਿਹੜੀ ਉਹ ਤਿੰਨੇ ਸਿੰਘ ਸਾਹਿਬ ਕਿੱਥੇ ਗਏ ਨੇ ਅੱਜ? ਭਾਈ ਜਸਵੀਰ ਸਿੰਘ, ਉਹਨਾਂ ਨੂੰ ਲਾਹ ਦਿੱਤਾ ਗਿਆ, ਗਿਆਨੀ ਹਰਪ੍ਰੀਤ ਸਿੰਘ, ਸੁਲਤਾਨ ਸਿੰਘ, ਜਿੰਨੇ ਵੀ ਕੌਮ ਦੇ ਸਾਰੇ ਜਥੇਦਾਰ ਕੱਢ ਕੇ ਇਹਨਾਂ ਦੇ ਤਿੰਨੇ ਜਥੇਦਾਰ ਪਾਸੇ ਮਾਰੇ ਆ।
ਜੀ।
ਇਹ ਗੱਲ ਹੈਗੀ ਵੀ ਜਿਹੜੀ ਅੱਜ ਕੱਲ ਨਿਸ਼ਾਨ ਸਿੰਘ ਦੀ ਕੌਮ ਦੀ ਦੁਰਦਸ਼ਾ ਬਣੀ ਹੋਈ ਹੈ, ਜਿਹੜੀ ਗੱਲ ਬਾਦਲ ਦੀ ਕੋਠੀ ਚੋਂ ਆਉਂਦੀ ਹੈ, ਚੰਡੀਗੜ੍ਹ ਚੋਂ ਆਉਂਦਾ, ਇਹਨਾਂ ਦਾ ਪੱਤਰਕਾਰ ਜਾਂ ਇਹਨਾਂ ਦਾ ਸਿਆਸੀ ਸਲਾਹਕਾਰ ਨੇ, ਉਹੀ ਗੱਲ ਅਕਾਲ ਤਖਤ ਤੋਂ ਕਹਾਈ ਜਾਂਦੀ, ਉਹੀ ਗੱਲ ਰਜਿੰਦਰ ਸਿੰਘ ਧਾਮੀ ਤੋਂ ਸ਼੍ਰੋਮਣੀ ਕਮੇਟੀ ਤੋਂ ਕਹਾਈ ਜਾਂਦੀ ਆ।
ਹਾਂਜੀ।
ਕੋਈ ਇਹਨਾਂ ਦੇ ਮਨ ਦੇ ਵਿੱਚ ਪੰਥ ਦਾ, ਕੌਮ ਦਾ ਦਰਦ ਨਹੀਂਗਾ, ਕੱਖ ਨਹੀਂਗਾ। ਨਾ ਸ਼੍ਰੋਮਣੀ ਕਮੇਟੀ ਅੱਜ ਇੱਕ ਬਾਦਲਾਂ ਦੀ ਰਖੇਲ ਬਣ ਕੇ ਰਹਿ ਗਈ ਆ।
ਜੀ ਜੀ।
ਕਿਹੜੀ ਸਾਡੀ ਸ਼ਹੀਦਾਂ ਦੇ ਸਾਡੇ ਵੱਡਿਆਂ ਨੇ, ਬਜ਼ੁਰਗਾਂ ਨੇ ਖੂਨ ਡੋਲ੍ਹ ਕੇ, ਭਾਈ ਲਛਮਣ ਸਿੰਘ ਧਾਰੋਵਾਲ ਵਰਗਿਆਂ ਨੇ, ਜਥੇਦਾਰ ਤੇਜਾ ਸਿੰਘ ਚੂੜਕਾਣਾ ਵਰਗਿਆਂ ਨੇ ਬਣਾਈਆਂ ਸੀਗੀਆਂ, ਉਹਨਾਂ ਆਪਣਾ ਖੂਨ ਡੋਲਿਆ, ਪਰਿਵਾਰਾਂ ਦੀਆਂ ਸ਼ਹਾਦਤਾਂ ਦਿੱਤੀਆਂ ਤੇ ਉਹ ਡੰਡਾਂ ਨਾਲ ਬੰਨ੍ਹ ਕੇ ਸਾੜੇ ਗਏ ਸਾਡੇ ਬਜ਼ੁਰਗ।
ਜੀ। ਹਾਂਜੀ।
ਅੱਜ ਉਹਨਾਂ ਦੀ ਕੁਰਬਾਨੀ ਨੂੰ ਇਹਨਾਂ ਉਹ ਥੂ ਥੂ ਕਰਾਤਾ ਸਾਰੀ ਦੁਨੀਆ 'ਚ। ਰਜਿੰਦਰ ਸਿੰਘ ਧਾਮੀ ਵਰਗੇ ਜਾਂ ਕਿਹੜੇ ਕੋਈ ਵੀ ਜਥੇਦਾਰ ਆਉਂਦੇ ਆ ਕੌਮ ਦੇ, ਆਪਣੇ ਸ਼੍ਰੋਮਣੀ ਕਮੇਟੀ ਪ੍ਰਧਾਨ, ਤੇ ਉਹਨਾਂ ਦਾ ਬੜਾ ਵੱਡਾ ਕਿਰਦਾਰ ਸਾਡੇ ਸ਼ਹੀਦਾਂ ਦੀ ਕਿਹੜੀ ਪਾਰਟੀ ਸੀ ਸ਼੍ਰੋਮਣੀ ਕਮੇਟੀ, ਉਹਦਾ ਬੜਾ ਥੱਲੇ ਕਿਰਦਾਰ ਦੇਖਤਾ ਹੈ।
ਜੀ ਜੀ। ਜੀ ਜੀ।
ਕੋਈ ਅੱਜ ਸ਼੍ਰੋਮਣੀ ਕਮੇਟੀ ਦੇ ਉੱਤੇ ਕਿੰਨੀਆਂ ਸਰਾਵਾਂ ਨੇ, ਉੱਥੇ ਕੋਈ ਪ੍ਰਬੰਧ ਨਹੀਂ, ਆਪਣੇ ਬੰਦਿਆਂ ਨੂੰ ਆਪਦੇ ਕਿਹੜੇ ਚਕੇਤਿਆਂ ਨੂੰ ਕਮਰੇ ਦਿੱਤੇ ਜਾਂਦੇ ਆ, ਸਭ ਕੁਝ ਉੱਥੇ ਕੋਈ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਦਿਆ।
ਜੀ।
ਪਤਾ ਨਹੀਂ ਕਿੰਨੇ ਕੁ ਅੱਜ ਉਹ ਖੁਦ ਅੱਗੇ ਤਾਂ ਅਸੀਂ ਕਹਿੰਦੇ ਸੀ, ਜਥੇਬੰਦੀਆਂ ਕਹਿੰਦੀਆਂ ਸੀ ਇੱਥੇ ਆ ਘਟਾਲਾ ਦੇ, ਅਸੀਂ ਰੌਲਾ ਪਾਉਂਦੇ ਸਾਂ। ਅੱਜ ਉਹਨੇ ਖੁਦ ਹੀ ਪ੍ਰਧਾਨ ਨੇ ਕਬੂਲ ਕਰ ਲਿਆ ਵੀ 10, 20, 20 ਘਟਾਲੇ ਡੇਲੀ ਹੁੰਦੇ ਆ।
ਜੀ।
ਇਹ ਕਿਹੜਾ ਕੌਮ ਦਾ ਪੈਸਾ ਹੈ, ਪੰਥ ਦਾ ਪੈਸਾ ਹੈ, ਇਹ ਮਤਲਬ ਘਟਾਲੇ ਕਰਕੇ ਸਾਰੇ ਖਾ ਜਾਣਗੇ। ਗੋਲਕਾਂ ਗੁਰੂ ਘਰ ਦੀਆਂ ਘਟਾਲੇ ਚਲੀਆਂ ਜਾਣਗੀਆਂ ਸਾਰੀਆਂ।
ਜੀ।
328 ਰੁਪਏ ਇੱਥੇ ਪਿੱਛੇ ਜਾਮਨੀ ਸਾਹਿਬ ਇੱਥੇ ਪਾਠਾਂ ਦੇ ਪੈਸੇ ਖਾ ਗਏ ਸੀ। ਅੱਜ ਤੋਂ 4-5 ਸਾਲ ਪਹਿਲਾਂ ਮੈਨੇਜਰ ਬਦਲਿਆ ਸੀ, ਮੈਂ ਇੱਥੇ ਹੀ ਮੋਰਚਾ ਲਾਉਣਾ ਪਿਆ ਸੀ। ਹਰ ਗੁਰਦੁਆਰੇ ਇਹਨਾਂ ਦਾ ਰੌਲਾ ਹੈ। ਉੱਥੇ ਜੈਤੋ ਕੀ ਹੋਇਆ, ਕੀ ਕੁਛ ਕੀਤਾ, ਉੱਥੇ ਕਿੱਡੀ ਵੱਡੀ ਬੇਅਦਬੀ ਕਰਾਈ ਇਹਨਾਂ ਮਹਾਰਾਜ। ਇੱਕ ਹੋਰ ਕਿੱਥੇ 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 ਇਹਨਾਂ ਨੇ ਕੰਮ ਆਇਆ, ਗ੍ਰੰਥੀ ਉਲਟੀਆਂ ਕਰਦੇ ਆ, ਬੜਾ ਕੁਛ ਬੇਅਦਬੀਆਂ ਨੇ ਇਹਨਾਂ ਕੀਤੀਆਂ ਨੇ।
ਜੀ ਜੀ।
ਉਹ ਗੱਲਾਂ ਸਾਰੀਆਂ ਨਿਸ਼ਾਨ ਸਿੰਘ ਜੀ ਜਦੋਂ ਗੱਲ ਸੁਣ ਵੀ ਕਦੋਂ ਆਜ਼ਾਦ ਸਾਡੀ ਸ਼੍ਰੋਮਣੀ ਕਮੇਟੀ ਸਾਡੇ ਗੁਰਸਿੱਖਾਂ ਦੀ ਬਣੇਗੀ, ਉਹ ਗੱਲਾਂ ਸਾਰੀਆਂ ਸਾਹਮਣੇ ਆਉਣਗੀਆਂ। ਮੈਂ ਜਥੇਦਾਰ ਸਾਹਿਬ ਨੂੰ ਆਪਣੇ ਚੈਨਲ ਦੇ ਇੱਕ ਬੇਨਤੀ ਕਰਦਾ, ਗਿਆਨੀ ਹਰਪ੍ਰੀਤ ਸਿੰਘ ਨੂੰ, ਆਪਣੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ।
ਜੀ ਜੀ।
ਤੁਸੀਂ ਗੜਗੱਜ ਸਾਹਿਬ, ਤੁਹਾਨੂੰ ਇਹ ਬੇਨਤੀ ਵੀ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਇਹ ਹਦਾਇਤ ਕਰੋ ਵੀ ਕਿਹੜੇ ਗੱਲ ਕਰ ਰਹੇ 328 ਸਰੂਪਾਂ ਦੇ ਵੱਖੋ ਵੱਖ ਬਿਆਨ ਦਿੱਤੇ ਜਾ ਰਹੇ ਆ, ਉਹ ਬਿਆਨ ਬੰਦ ਕਰਕੇ 328 ਸਰੂਪਾਂ ਦਾ ਨਿਰਪੱਖ ਜਾਂਚ ਦੇ ਵਿੱਚ ਸਾਥ ਦੇਣ। 328 ਸਰੂਪਾਂ ਦੇ ਕੱਲ੍ਹ ਨੂੰ ਕੋਈ ਗੁਰੂ ਦੇ ਸਰੂਪਾਂ ਨਾਲ ਕੋਈ ਛੇੜਛਾੜ ਕੋਈ ਮੁਲਾਜ਼ਮ ਦੁਬਾਰਾ ਕਰਨ ਦੀ ਕੋਸ਼ਿਸ਼ ਨਾ ਕਰੇ।
ਜੀ।
ਕਿਹੜੀ ਇਹ ਗੱਲ ਹੋਈ ਆ, ਇਹਦੇ ਤੇ ਸਾਰੀ ਕਮੇਟੀ ਨੂੰ, ਹੋਰ ਜਥੇਬੰਦੀਆਂ ਦੀ ਕੋਈ ਲੋੜ, ਕਿਹਨੂੰ ਉਹ ਚੰਗਾ ਲੱਗਦੇ ਆ, ਉੱਥੇ ਜਾ ਕੇ ਨਾਲ ਸਾਥ ਦੇਣ ਤੇ ਉਹ ਸੈੱਟ ਦੇ ਸਾਹਮਣੇ ਕਿਹੜੇ ਗੁਰੂ ਸਾਹਿਬ ਦਾ ਅਸਲੀ ਦੋਸ਼ੀ ਨੇ ਸਾਹਮਣੇ ਆਉਣ। ਅਸੀਂ ਨਹੀਂ ਚਾਹੁੰਦੇ ਸ਼੍ਰੋਮਣੀ ਕਮੇਟੀ 'ਚ ਪਰਚਾ ਹੋਵੇ, ਪ੍ਰਧਾਨ ਤੇ ਹੋਵੇ, ਸਾਡਾ ਕਿਸੇ ਦੁਸ਼ਮਣੀ ਨਹੀਂ।
ਜੀ।
ਅਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦੇ ਮਸਲੇ 'ਚ ਮੋਰਚਾ ਲਾਇਆ ਸੀ। ਅਸੀਂ ਆਪਣੀਆਂ ਬਾਹਾਂ ਬਣਾਈਆਂ ਨੇ, ਸਿਰ ਤੇ ਡਾਂਗਾਂ ਖਾਧੀਆਂ ਨੇ, ਸਿਰ ਲੱਤਾਂ ਤੜਾਈਆਂ ਨੇ, ਆਪਣੀਆਂ ਬਾਹਾਂ ਵਢਾਈਆਂ ਨੇ, ਅਸੀਂ ਗੁਰੂ ਦੇ ਦਰਦ ਲਈ ਵਢਾਈਆਂ ਨੇ।
ਜੀ। ਜੀ।
ਸਾਡੀ ਸ਼ਹਾਦਤ ਵੀ ਹੋ ਜਾਏ, ਸਾਨੂੰ ਕੋਈ ਸੌਦਾ ਮਹਿੰਗਾ ਨਹੀਂ ਸਮਝਾਂਗੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਸਰੂਪ ਤੇ ਕਿਹੜੇ ਸਾਹਮਣੇ ਆ ਜਾਣ, ਸਾਡੀ ਭਾਵੇਂ ਸ਼ਹਾਦਤ ਹੋਏ, ਸਾਨੂੰ ਸ਼ਹਾਦਤ ਦੇਣ ਤੇ ਕੋਈ ਡਰ ਨਹੀਂ ਗਾ।
ਪ੍ਰਧਾਨ ਸਾਹਿਬ, ਜਿਹੜਾ ਕੱਲ੍ਹ ਦੀ ਗੱਲ, ਕੱਲ੍ਹ ਨੂੰ ਜਿਹੜਾ ਇਕੱਠ ਰੱਖਿਆ ਉਹਨਾਂ ਨੇ, ਮੀਟਿੰਗ ਸੱਦੀ ਹੈ ਸਿੰਘ ਸਾਹਿਬਾਨਾਂ ਦੀ, ਉਹਦੇ 'ਚ ਕੀ ਫੈਸਲਾ ਹੋ ਸਕਦਾ ਹੈ?
ਵੇਖੋ, ਫੈਸਲਾ ਕੁਝ ਵੀ ਲੈ ਸਕਦੇ ਆ, ਕੁਝ ਵੀ ਕਰ ਸਕਦੇ ਆ। ਕਿਹੜਾ ਪਿੱਛੋਂ ਮੈਂ ਤਾਂ ਇੱਕੋ ਹੀ ਗੱਲ ਦੱਸਿਆ ਵੀ ਅਕਾਲ ਤਖਤ ਸਾਹਿਬ ਤਾਂ ਸਾਡਾ ਸੁਪਰੀਮ ਪਾਵਰ ਸੀ।
ਜੀ।
ਜਥੇਦਾਰ ਸਾਡੇ ਅਕਾਲੀ ਫੂਲਾ ਸਿੰਘ ਵਰਗੇ ਫੈਸਲੇ ਲੈਂਦੇ ਸੀ ਜਾਂ ਹੋਰ ਭਾਈ ਰਣਜੀਤ ਸਿੰਘ ਉਹ ਜਥੇਦਾਰ ਹੁੰਦੇ ਸੀ, ਉਹਨਾਂ ਫੈਸਲੇ ਲਏ, ਨਿਰਪੱਖ ਫੈਸਲੇ ਲਏ।
ਹਾਂਜੀ।
ਇਹਨਾਂ ਦਾ ਮਤਲਬ ਜਿਹੜਾ ਵੀ ਉਹਨਾਂ ਨੂੰ ਅੱਗੇ ਕੋਠੀ ਬੁਲਾ ਲੈਂਦੇ ਸੀ, ਕੋਠੀ ਦੀ ਗੱਲ ਜੱਗ ਜ਼ਾਹਰ ਹੋ ਗਈ, ਗਿਆਨੀ ਗੁਰਮੁਖ ਸਿੰਘ ਨੇ ਕੀਤੀ, ਅਸੀਂ ਨਹੀਂ ਕੀਤੀ ਸੀ।
ਜੀ।
ਉਹ ਬਾਅਦ 'ਚ ਨਾਨਕਸ਼ਾਹੀ ਕੈਲੰਡਰ ਦੀ ਗੱਲ ਹੈ, ਗਿਆਨੀ ਬਲਵੰਤ ਸਿੰਘ ਆਨੰਦਗੜ੍ਹ ਲਾ ਕੇ ਇਹਨਾਂ ਪਾਸੇ ਮਾਰਿਆ, ਉਹਨੂੰ ਕਰ ਲਾਤਾ।
ਜੀ।
ਉਹਨੇ ਕਿਹਾ ਮੈਂ ਨਾਨਕਸ਼ਾਹੀ ਕੈਲੰਡਰ ਨਾਲ ਖੜਾ, ਸਾਡੀ ਕੌਮ ਦਾ ਕੈਲੰਡਰ ਲਾਗੂ ਕਰੋ, ਪਰ ਨਹੀਂ ਕੀਤਾ।
ਹੂੰ
ਇਹਨਾਂ ਕਹਿੰਦਾ ਉਹ ਹੀ ਵਿਕਰਮੀ ਰੱਖਣਾ ਹੈ, ਤੇ ਉਹ ਬਲਵੰਤ ਸਿੰਘ ਲਾਤਾ ਉਹਨੇ। ਉਹ ਚਲੋ ਗੁਰੂ ਦਾ ਸਿੱਖ ਸੀ, ਉਹ ਦਰਦ ਸੀ ਕੌਮ ਦਾ, ਉਹਨੇ ਆਪਣੀ ਜਥੇਦਾਰੀ ਛੱਡਤੀ, ਉਹਨੇ ਕੈਲੰਡਰ ਦਾ ਫੈਸਲਾ ਪਿੱਛੇ ਨਹੀਂ ਹਟਿਆ। ਤੇ ਜਥੇਦਾਰ ਲਾਉਣਾ ਹੁਣ ਪਹਿਲੋਂ ਕਿੰਨੇ ਕਨਾਵਾਂ, ਚਲੋ ਭਾਈ ਰਣਜੀਤ ਸਿੰਘ ਲਾਇਆ, 300 ਸਾਲਾਂ ਮਨਾਉਣਾ ਸੀ, ਉੱਥੋਂ ਭਾਈ ਰਣਜੀਤ ਸਿੰਘ ਲਾਇਆ, ਗਿਆਨੀ ਪੂਰਨ ਸਿੰਘ ਲਾਇਆ, ਗਿਆਨੀ ਪੂਰਨ ਸਿੰਘ ਲਾ ਕੇ ਬਦੰਤੀ ਸਾਹਿਬ ਨੂੰ ਲਾਤਾ, ਬਾਅਦ 'ਚ ਬਦੰਤੀ ਸਾਹਿਬ ਲਾਇਆ, ਬਦੰਤੀ ਸਾਹਿਬ ਲਾ ਕੇ ਗਿਆਨੀ ਗੁਰਬਚਨ ਸਿੰਘ ਲਾਇਆ, ਗਿਆਨੀ ਗੁਰਬਚਨ ਸਿੰਘ ਨੂੰ ਉਵੇਂ ਲਾਤਾ ਬੇਇੱਜ਼ਤ ਕਰਕੇ।
ਹੂੰ ਹੂੰ
ਗਿਆਨੀ ਗੁਰਬਚਨ ਸਿੰਘ ਤੋਂ ਬਾਅਦ ਗਿਆਨੀ ਹਰਪ੍ਰੀਤ ਲਾਇਆ, ਉਹਨਾਂ ਲਾਤਾ ਬਿਨਾਂ ਸੰਗਤ ਦੇ ਫੈਸਲੇ ਤੋਂ।
ਜੀ।
ਉਹ ਗਿਆਨੀ ਹਰਪ੍ਰੀਤ ਤੋਂ ਮਗਰੋਂ ਹੁਣ ਗਿਆਨੀ ਗੜਗੱਜ ਸਾਹਿਬ ਨੂੰ ਲਾਇਆ। ਇਹ ਵੇਖੋ ਕਿੰਨੇ ਜਣਾ ਉਹਨਾਂ ਦੇ ਹੱਕ 'ਚ ਫੈਸਲੇ ਕਰੂਗਾ, ਜਦੋਂ ਉਹਨਾਂ ਨੂੰ ਜਵਾਬ ਦੇ ਦੂਗਾ, ਇਹਨਾਂ ਨੂੰ ਲਾਹ ਕੇ ਪਾਸੇ ਕਰ ਦੇਣਗੇ।
ਮਾਲਮ ਸਾਹਿਬ, ਮੈਂ ਉਸ ਸਵਾਲ ਨੂੰ ਦੁਬਾਰਾ ਫਿਰ ਦੁਬਾਰਾ ਬੋਲਦਾ ਵੀ ਜਿਹੜਾ ਫੈਸਲਾ ਹੋਇਆ ਸੀ, ਜਿਹੜੀ FIR ਦਰਜ 16 ਲੋਕਾਂ ਤੇ ਹੋਈ ਹੈ SGPC ਦੀ ਮੈਂਬਰਾਂ ਤੇ, ਤੁਸੀਂ ਉਸ ਫੈਸਲੇ ਤੋਂ ਸੰਤੁਸ਼ਟ ਨਹੀਂ ਹੈਗੇ ਹੋ?
ਵੇਖੋ, ਅਸੀਂ ਤਾਂ ਉਹ ਫੈਸਲੇ ਬਿਲਕੁਲ ਕਿਹੜਾ ਕੀਤਾ, ਬੇਸ਼ੱਕ ਲੇਟ ਕੀਤਾ, ਸਾਨੂੰ ਹਾਈ ਕੋਰਟ ਧੱਕੇ ਖਾਣੇ ਪਏ।
ਜੀ ਜੀ।
ਚਾਹੀਦਾ ਸੀ ਪਰਚਾ ਉਦੋਂ ਕਾਂਗਰਸ ਸਰਕਾਰ ਨੂੰ ਕਰ ਦੇਣਾ, ਫਿਰ ਕਾਂਗਰਸ ਸਰਕਾਰ ਨੇ ਨਹੀਂ, ਕਿਵੇਂ ਅੱਜ ਉਹਨਾਂ ਨੇ ਕਿਹਾ ਇਹ ਗੱਲ ਕਾਂਗਰਸ ਸਰਕਾਰ ਨੇ ਹੋਣੀ ਸੀ, ਨਹੀਂ ਕੀਤਾ ਉਹਨਾਂ।
ਜੀ।
ਚਲੋ ਅਸੀਂ ਇਹਨਾਂ ਦੇ ਬੜੇ ਲੱਲੀਆਂ ਕੱਢੀਆਂ, ਆਮ ਪਾਰਟੀ ਦੇ ਘਰੇ ਵੀ ਭਗਵੰਤ ਮਾਨ ਦੇ ਘਰ ਅੱਗੇ ਧਰਨਾ ਲਾਇਆ, ਸਾਰੇ ਲਾਇਆ, ਫਿਰ ਨਹੀਂ ਕੀਤੀ, ਹਾਈ ਕੋਰਟ ਤੋਂ ਕਰਾਇਆ। ਹਾਈ ਕੋਰਟ ਨੇ ਆਰਡਰ ਕੀਤੇ, ਪਰਚਾ ਦਰਜ ਹੋ ਗਿਆ, ਸਾਨੂੰ ਪਰਚੇ ਵਾਲੀ ਕਾਪੀ ਨਾ ਰਵੇ, ਤਿੰਨ ਟੁਕੜਿਆਂ ਦੀ ਕਿਹੜੀ FIR ਨਾ ਰਵੇ।
ਜੀ।
ਅਸੀਂ ਕਹਿੰਦੇ ਆ ਵੀ ਉਹ ਕਿਹੜੇ ਦੋਸ਼ੀ ਨੇ, ਉਹਦੇ ਸ਼੍ਰੋਮਣੀ ਕਮੇਟੀ ਮੈਂਬਰ ਕਿਹੜੇ ਮੁਲਾਜ਼ਮ ਨੇ, ਕੋਈ ਵੀ ਹੈਗਾ, ਕਿਹੜੇ ਸਾਹਮਣੇ ਆਉਂਦੇ ਆ, ਉਹ ਕੌਮ ਦੇ ਸਾਹਮਣੇ ਆਵਣ ਵੀ 328 ਸਰੂਪ ਕਿਹੜੇ ਬੰਦਿਆਂ ਨੇ ਵੇਚੀ ਆ, ਕਿੱਥੇ ਗਏ ਨੇ, ਉਹ ਕੌਮ ਦੱਸਿਆ ਜਾਵੇ, ਉਹ ਕਿੱਥੇ ਗਏ ਨੇ, ਸਰੂਪ ਲਿਆਂਦੇ ਜਾਣ।
ਹੂੰ ਜੀ।
ਹੋਰ ਵੀ ਬੜੇ ਸਰੂਪਾਂ ਦੀ ਬਾਹਰ ਦੇ ਦੇਸ਼ਾਂ 'ਚ ਵੀ ਬੇਅਦਬੀਆਂ ਹੋਈਆਂ, ਕੰਟੇਨਰਾਂ 'ਚ ਸਰੂਪ ਭੇਜੇ।
ਜੀ।
ਅੱਜ ਕਿਹੜੇ ਮਸਲੇ ਦੀ ਗੱਲ ਮੇਰੇ ਮਸਲੇ ਉਹ ਮਸਲੇ ਚਲੋ ਫਿਰ ਕਿਸੇ ਨਾਲ ਗੱਲ ਰੱਖਾਂਗੇ, ਉਹ ਵੀ ਬੜੀ ਲੰਮੀ ਚੌੜੀ ਹਿਸਟਰੀ ਆ।
ਜੀ।
ਤੇ ਕਿਹੜੀ 80 ਸਰੂਪ ਉੱਥੇ ਰਾਮਸਰ ਅਗਨ ਭੇਟ ਹੋਈ 2016 'ਚ, ਉਹ ਸਰੂਪ ਪਹਿਲੋਂ 4 ਦਾ ਤੇ ਬਾਅਦ ਵਿੱਚ ਉਹਨਾਂ ਨੇ ਕਿਉਂ ਉਸ 4 ਸਾਲ ਗੱਲ ਨੂੰ ਕਿਉਂ ਦਬਾਈ ਰੱਖਿਆ?
ਜੀ। ਜੀ।
ਉਹ ਤਾਂ ਸ਼੍ਰੀ ਅਕਾਲ ਤਖਤ ਸਾਹਮਣੇ ਇਹ ਮੰਨ ਗਏ ਨੇ ਵੀ ਇਹ ਸਾਨੂੰ ਉਹ ਕਿਹੜਾ ਸਕੱਤਰ ਸੀ, ਉਹ ਕਹਿ ਰਹੇ ਵੀ ਸਾਨੂੰ ਇਹਨੇ ਆਪਣੇ ਮੱਕੜ ਸਾਹਿਬ ਨੇ ਸਾਨੂੰ ਕਾਰਵਾਈ ਨਹੀਂ ਕਰਨ ਦਿੱਤੀ। ਉਹ ਸਕੱਤਰ ਖੁਦ ਮੰਨ ਗਿਆ, ਸਾਨੂੰ ਮੱਕੜ ਸਾਹਿਬ ਕਿਹਾ ਸੀ, ਦੁਬਾਰਾ ਫਿਰ ਗਏ, ਦੁਬਾਰਾ ਫਿਰ ਗਏ। ਅਕਾਲ ਤਖਤ ਸਾਹਮਣੇ ਉਹ ਕਹਿ ਰਹੇ ਆ ਵੀ ਸਾਨੂੰ ਮੱਕੜ ਸਾਹਿਬ ਨੇ ਕਿਹਾ ਵੀ ਨਹੀਂ ਕਾਰਵਾਈ ਕਰਨੀ। ਹੁਣ ਮੱਕੜ ਸਾਹਿਬ ਜਿਹੜਾ ਉਹ ਮਰ ਗਿਆ, ਹੁਣ ਸਾਰਾ ਕੇਸ ਉਹ ਕਿਹੜਾ 80 ਸਰੂਪਾਂ ਨੂੰ ਉਹਨੇ ਲਾਤਾ। ਇਹ ਮੱਕੜ ਸਾਹਿਬ ਦੀ ਗੱਲ ਆ ਵੀ ਉਹ ਚਾਹੇ ਮੱਕੜ ਸਾਹਿਬ ਦੀ ਗੱਲ ਆ, ਚਾਹੇ ਉਹ ਸਰੂਪ ਕਿਵੇਂ ਅਗਨ ਭੇਟੇ ਕਿਉਂ ਨਹੀਂ, ਉਹਨਾਂ ਬੰਦਿਆਂ ਤੇ ਵੀ ਮੈਂ ਕਹਿੰਦਾ FIR ਹੋਣੀ ਚਾਹੀਦੀ ਹੈ।
ਜੀ। ਜੀ।
ਵੀ ਕਿਹੜਾ ਅਕਾਲ ਤਖਤ ਧਾਰਮਿਕ ਸਜ਼ਾ ਲਾਤੀ, ਉਹ ਤਾਂ ਸ਼੍ਰੋਮਣੀ ਕਮੇਟੀ ਨੇ ਲਾਈ ਨਾ।
ਹੂੰ ਹੂੰ
ਉਹਦਾ ਇਹਨਾਂ ਇੱਕ ਪ੍ਰਧਾਨ ਨੂੰ ਲਾਤੀ, ਲੌਂਗੋਵਾਲ ਦੇ ਨਾਲ ਕਿਹੜੀ ਟੀਮ ਲਾਤੀ।
ਜੀ।
ਕਿਹੜੇ ਅਸਲੀ ਦੋਸ਼ੀ ਤੇ ਅਗਨ ਭੇਟ ਆਉਂਦੀ ਤੇ ਘਰ ਸਾਡੇ ਸਾਹਮਣੇ ਗੱਲ ਨਹੀਂ ਹੈ ਨਾ ਕੌਮ ਦੇ ਕਿਹੜੇ 80 ਸਰੂਪ ਅਗਨ ਭੇਟ ਕਿਵੇਂ ਹੋਏ? ਪਹਿਲਾਂ 4 ਦੱਸਦੇ ਸੀ, 5, ਫਿਰ 14 ਦੇ ਆ ਗਏ।
ਇਹ 80 ਸਰੂਪ ਕਿੱਥੇ ਹੋਏ ਸੀਗੇ?
ਇਹ 2016 ਚ ਰਾਮਸਰ, ਰਾਮਸਰ ਅੰਮ੍ਰਿਤਸਰ ਦੇ ਵਿੱਚ ਕਿਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਸਫਾਈ ਹੁੰਦੀ ਆ, ਉੱਥੇ ਅੱਗ ਲੱਗੀ ਸੀ।
ਰਾਮਸਰ ਅੰਮ੍ਰਿਤਸਰ ਜੀ। ਜੀ ਜੀ।
ਅੱਗ ਵੀ ਇਹਨਾਂ ਨਲਾਇਕੀ ਤੋਂ ਲੱਗੀ ਤੇ 80 ਸਰੂਪ ਇਹਨਾਂ ਕੌਮ ਨੂੰ ਬਾਹਰ ਕੱਲ ਭੇਤ ਨਹੀਂ ਕੱਢਿਆ, ਜਾ ਕੇ ਸਿੱਧੇ ਗੋਇੰਦਵਾਲ ਸਾਹਿਬ ਲੈ ਕੇ ਕਿਵੇਂ ਗੱਡੀਆਂ ਰੱਖ ਕੇ ਉਹ ਰਾਤ ਹੀ ਜਾ ਕੇ ਉੱਥੇ ਦੱਸਿਆ ਨਹੀਂ ਵੀ ਸਾਡੇ 80 ਸਰੂਪ, ਇਹਨਾਂ ਉਸ ਚੀਜ਼ ਦਾ ਪਰਚਾ ਤਾਂ ਆਪ ਨਹੀਂ ਕੀਤਾ।
ਜੀ।
ਪਰ
ਨਹੀਂ, 80 ਸਰੂਪਾਂ ਦੀ ਗੱਲ ਨੂੰ ਲੁਕੋ ਦਿੱਤਾ?
ਬਿਲਕੁਲ 4 ਸਾਲ ਵੀ ਦੱਸਿਆ ਨੀ ਲੋਕਾਂ ਨੂੰ 80 ਸਰੂਪ ਕਿੱਧਰ ਗਏ, ਲੋਕਾਂ ਨੂੰ ਰੌਲਾ ਪਊਗਾ ਗੱਲ ਵੀ 2020 ਚ ਆਪਣੇ ਧਰਨਾ ਲਾਇਆ, ਉਦੋਂ ਕਿੰਨੀ ਤਰੀਕ ਨੂੰ ਮੇਰੇ ਕੋਲ ਡੇਟ ਹੈਗੀ, ਸਭ ਕੁਝ ਹੈਗਾ।
ਕਿਉਂ ਲੁਕੋਇਆ ਜਾਂਦਾ? ਹੂੰ ਜੀ ਜੀ।
ਫਿਰ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਕਿਹੜੇ ਲੌਂਗੋਵਾਲ ਦੇ ਨਾਲ ਟੀਮ ਸਾਰਿਆਂ ਨੂੰ ਸੱਦ ਕੇ ਇਹਨਾਂ ਨੂੰ 5 ਦਿਨ ਦੀ ਇੱਕ ਤੇ ਵਿਸ਼ਵਕਰਮਾ ਦੀ ਸੇਵਾ ਲਾਈ ਵੀ ਇਹ ਵਿਸ਼ਵਕਰਮਾ ਕਰੋ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ, ਤੇ ਇੱਕ ਇੱਕ ਸਹਿਜ ਪਾਠ ਲਾਇਆ, ਤੇ ਇੱਕ ਇਹਨਾਂ ਨੂੰ ਮੈਂ ਰਾਮਸਰ ਆਪਣਾ ਅਖੰਡ ਪਾਠ ਰਖਾ ਕੇ ਲਾ ਮਾਫੀ ਮੰਗੋ, ਤੇ ਇੱਕ ਤੇ ਲਾ ਤੇ ਸੇਵਾ ਲੱਗੀ ਆ। ਉਹ 80 ਸੇਵਾ ਲੱਗ ਗਈ, ਉਹ ਤਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਗਲਤੀ ਲੱਗ ਗਈ।
ਹੂੰ ਜੀ ਜੀ।
ਫਿਰ ਕਿੰਨਾ ਨੇ ਕੀਤਾ ਉਹ ਬੰਦੇ ਸਾਹਮਣੇ ਨਹੀਂ ਆਏ, ਕਿੰਨਾ ਬੰਦੇ ਨੇ ਕਿਹੜੇ ਕਾਰਨਾਂ ਤੋਂ ਅੱਗ ਲੱਗੀ, ਕਿਉਂ ਲੱਗੀ, ਉਹ ਸਾਹਮਣੇ ਆਈ ਨਹੀਂ ਕੌਮ ਦੇ।
ਜੀ ਜੀ।
ਉਹਦਾ ਸਿੰਘ ਸਾਹਿਬ ਨੇ ਆਪਣੀ ਉੱਤੇ ਕਹਿ ਕੇ ਅਕਾਲ ਤਖਤ ਸਾਹਿਬ ਤੋਂ ਵੀ ਇਹ ਗਲਤੀ ਮੰਨਦੇ ਹੋ, ਕਹਿੰਦੇ ਮੰਨਦੇ ਆ, ਤੇ ਉਹਨਾਂ ਸੇਵਾ ਲਾਤੀ।
ਹੂੰ
ਉਸੇ ਸਰੂਪ ਕਿੱਧਰ ਗਏ, ਕਿਵੇਂ ਅਗਨ ਭੇਟ ਕਿੱਥੇ, ਕਿਉਂ ਇੰਨਾ ਚਿਰ ਗੱਲ ਛਪਾਇਆ, ਕਿੰਦੇ ਕਹਿਣ ਤੇ ਛਪਾਇਆ ਗਿਆ?
ਜੀ।
ਉਦੋਂ ਅਕਾਲੀ ਸਰਕਾਰ ਸੀ, ਉਦੋਂ 2016 ਅਕਾਲੀ ਸਰਕਾਰ ਸੀ, ਤੇ ਉਹ ਕੋਲੇ 80 ਸਰੂਪਾਂ ਦਾ ਮਸਲਾ ਕਿਉਂ ਦਬਾਇਆ ਗਿਆ, ਉਹ ਸਹੀ ਸਾਹਮਣੇ ਸੱਚ ਲਿਆਉਣਾ।
ਹੂੰ। ਚਲੋ ਮਾਲਮ ਸਾਹਿਬ, ਇਹ ਜਦ 80 ਸਰੂਪਾਂ ਦੀ ਗੱਲ ਬਹੁਤ ਪੁਰਾਣੀ ਲੱਗਦੀ ਹੈ, ਲੇਕਿਨ ਜਿਹੜੇ 328 ਸਰੂਪਾਂ ਦੀ ਗੱਲ ਹੈਗੀ, ਜਿਵੇਂ ਧਰਨਾ ਲੱਗਿਆ ਸੀ ਉੱਥੇ ਆਪਣੇ ਦਰਬਾਰ ਸਾਹਿਬ ਦੇ ਸਾਹਮਣੇ ਲੱਗਿਆ ਸੀ ਧਰਨਾ, ਤੇ ਉਸ ਟਾਈਮ ਗਿਆਨੀ ਕੁਲਦੀਪ ਸਿੰਘ ਗੜਗੱਜ ਤਾਂ ਲੰਬੇ ਸਮੇਂ ਤੋਂ ਬਣੇ ਹੋਏ ਗਏ ਨੇ, ਫਿਰ ਧਰਨੇ ਸ਼ਾਮਲ ਹੋਣ ਦਾ ਨਾ ਹੋਣ ਦਾ ਕੀ ਕਾਰਨ ਸੀਗਾ?
ਹੂੰ ਹੂੰ ਮੈਂ ਉਹੀ ਗੱਲ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ ਵੀ ਕਦੋਂ ਜਥੇਦਾਰ ਆਇਆ ਸੀ ਨਾ ਨਵਾਂ ਗਿਆਨੀ ਹਰਪ੍ਰੀਤ ਲਾਇਆ ਗਿਆ ਸੀ, ਇਹ ਪਹਿਲਾਂ ਸਾਰੇ ਕੌਮ ਦੇ ਮਸਲੇ ਵਹਿੰਦਾ ਵੀ ਕੌਮ ਦੇ ਮਸਲੇ ਕਿਹੜੇ ਕਿਹੜੇ ਚੱਲ ਰਹੇ ਆ, ਉੱਥੇ ਜਾਂਦਾ ਕੌਮ ਦਾ ਜਥੇਦਾਰ ਸੀ, ਸਾਡੀ ਕੌਮ ਦਾ ਜਥੇਦਾਰ ਹੀ ਸਿਰ ਤੇ ਹੱਥ ਰੱਖਦੇ ਕੌਣ ਰੱਖੂਗਾ?
ਹਾਂਜੀ। ਹੂੰ ਜੀ। ਹੂੰ
ਉੱਥੇ ਸਾਰੇ ਮਸਲਿਆਂ ਦੇ ਵਿਆਹ ਵੇਖਦਾ ਵੀ ਆਹ ਕੀ ਮਸਲਾ, ਬਹਿ ਕੇ ਆਪਾਂ ਵਿਚਾਰ ਕਰੀਏ।
ਨਹੀਂ, ਇਹਨਾਂ ਨੂੰ ਕਿਸੇ ਗੱਲ ਦਾ ਕੋਈ ਡਰ ਸੀਗਾ ਪਿੱਛੋਂ ਨਾ ਜਾਣ ਦਾ ਕਾਰਨ?
ਡਰ ਤਾਂ ਉਹ ਜਿਹੜਾ ਉਹ ਕਿਹੜੇ ਪਰਿਵਾਰ ਨੂੰ ਲਾਉਂਦਾ, ਬਾਦਲ ਪਰਿਵਾਰ ਦੀ ਚਿੱਠੀ ਹੁੰਦੀ ਉਸੇ ਪਰ ਜੋ ਲੱਗਦਾ ਜਥੇਦਾਰ ਸਾਡੀ ਕੌਮ ਦਾ ਜਥੇਦਾਰ ਕਦੋਂ ਕੌਮ ਚੁਣੇਗੀ।
ਜੀ।
ਉੱਥੇ ਰਾਤ ਨੂੰ ਜਾ ਕੇ ਸਰੋਪਾ ਦਿੱਤਾ ਗਿਆ ਉੱਥੇ ਆਪਣੇ ਆਪਣੇ ਕੇਸਗੜ੍ਹ ਸਾਹਿਬ, ਤੜਕੇ 4 ਵਜੇ ਸਰੋਪਾ ਦਿੱਤਾ ਗਿਆ ਜਾ ਕੇ।
ਹੂੰ ਨਹੀਂ, ਤੁਸੀਂ ਰਾਤ ਨੂੰ ਕਹਿੰਦੇ, ਦੁਬਾਰਾ ਉਹਨਾਂ ਫਿਰ ਦਿਨ ਦੇ ਟਾਈਮ ਤੇ ਕਰਤਾ।
4 ਵਜੇ, 4 ਵਜੇ ਤੜਕੇ 4 ਵਜੇ ਸਰੋਪਾ ਦਿੱਤਾ ਉਹਨਾਂ।
ਨਹੀਂ, ਇੱਕ ਵਾਰੀ 4 ਵਜੇ ਦਿੱਤਾ ਨਾ, ਦੁਬਾਰਾ ਫਿਰ ਦਿਨ ਦੇ ਟਾਈਮ ਤੇ ਉਹਨਾਂ ਨੂੰ ਸਰੂਪਾ ਪਾਤਾ।
ਉਹ ਬਾਅਦ ਚ ਕੀਤਾ, ਹੁਣ ਉਹ ਬਾਅਦ ਵਿੱਚ ਹੁਣ ਫਿਰ ਪਾਇਆ, ਉਹ ਤੋਂ ਬਾਅਦ ਪਾਇਆ, ਉਹ ਰਾਤ ਨੂੰ ਪਾਇਆ ਗਿਆ ਨਾ।
ਹੂੰ
ਕੌਮ ਦੇ ਜਥੇਦਾਰ ਰਾਤ ਨੂੰ ਫਿਰ ਲੱਗਦੇ ਹੁੰਦੇ ਆ, ਕੌਮ ਦਾ ਜਥੇਦਾਰ ਰਾਤ ਨੂੰ ਨਹੀਂ ਲੱਗਦੇ ਹੁੰਦੇ ਆਪਣੇ ਭਾਈ ਨਿਸ਼ਾਨ ਸਿੰਘ ਜੀ।
ਜੀ।
ਉਹ ਕੌਮ ਦਾ ਇਕੱਠ ਕਰਕੇ ਉਹਨਾਂ ਦੱਸਿਆ ਜਾਂਦਾ ਵੀ ਆਹ ਸਾਡੀ ਕੌਮ ਦਾ ਜਥੇਦਾਰ ਬਣਾਉਣ ਲੱਗੇ ਆ, ਸਾਰੇ ਉੱਥੇ ਕੌਮ ਦੇ ਨੁਮਾਇੰਦੇ, ਸਾਰੇ ਲੀਡਰ ਇਕੱਠੇ ਹੋਣ, ਉਹ ਜਥੇਦਾਰ ਚੁਣਨ, ਉਹ ਜਥੇਦਾਰ ਕੌਮ ਦੀ ਨਿਰਪੱਖ ਜਾਂਚ ਕਰਕੇ ਗੱਲ ਕਰੇਗਾ। ਫਿਰ ਤੜਕੇ 4 ਵਜੇ ਸਰੋਪੇ ਦੇ ਕੇ ਜਥੇਦਾਰ ਬਣਨ ਵਾਲੇ ਉਹ ਕੌਮ ਦੀ ਗੱਲ ਨਹੀਂ ਕਰ ਸਕਦੇ। ਨਿਸ਼ਾਨ ਸਾਹਿਬ, ਇੱਕ ਧਿਰ ਦੀ ਗੱਲ ਕਰਨੀ, ਕਿੰਨਾ ਚਿਰ ਸਾਡੇ ਇੱਕ ਧਿਰ ਜਥੇਦਾਰ ਚੁਣਦੇ ਰਹੇ, ਕੌਮ ਦੀ ਚੜ੍ਹਦੀ ਕਲਾ ਨਹੀਂ ਹੋ ਸਕਦੀ। ਤੇ ਕੁਲਦੀਪ ਸਿੰਘ ਨੂੰ ਫਿਰ ਮੈਂ ਦੁਬਾਰਾ ਜਥੇਦਾਰ ਨੂੰ ਬੇਨਤੀ ਕਰਦਾ, ਬੇਸ਼ੱਕ ਤੂੰ ਉਹਨਾਂ ਦਾ ਨੌਕਰ ਹੀ ਹੈ, ਫਿਰ ਕਿਹੜੀ ਕੌਮ ਦੀ ਗੱਲ ਕਿੰਨੀ ਕੁ ਹੋਈ ਕਰ ਜਾ। ਇਹ ਸਾਰੀ ਗੱਲ 328 ਸਰੂਪਾਂ ਦਾ ਮਸਲਾ ਹੈ, ਇਹਦੇ ਤੇ ਸਹੀ ਤਰ੍ਹਾਂ ਜਾਂਚ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਕਰਕੇ ਤੇ ਕਰਾ ਕੇ ਤੇ ਕਿਹੜੇ ਅਸਲੀ ਦੋਸ਼ੀ ਸਾਹਮਣੇ ਲਿਆਓ। 80 ਸਰੂਪਾਂ ਦੇ ਤੁਹਾਨੂੰ ਬੇਨਤੀ ਕਰਦੇ ਹਾਂ, ਉਹ ਵੀ ਮਸਲਾ ਸਾਹਮਣੇ ਲਿਆਓ, ਕੀ ਮਸਲਾ ਤੇ ਉਹਦੀ ਵੀ ਇਨਕੁਆਇਰੀ ਹੋਵੇ।
ਜੀ।
ਇਹ ਸਾਰੀ ਗੱਲ ਹੈ ਸਾਡੀ ਅੱਜ ਦੀ। ਹਾਂਜੀ ਹਾਂਜੀ, ਇਹ ਗੱਲ ਹੈ ਜੀ।
ਪ੍ਰਧਾਨ ਸਾਹਿਬ, ਮੈਂ ਕਹਿੰਦਾ ਵੀ ਥੋੜੇ ਸਮੇਂ ਦੇ ਵਿੱਚ ਗੱਲ ਰੱਖੋ, ਜਿਸ ਤਰ੍ਹਾਂ 328 ਸਰੂਪ ਦਾ ਮਾਣ ਸਤਿਕਾਰ ਜਿਹੜਾ ਬਣਦਾ ਹੈ ਜਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਸਾਰੀ ਕੌਮ ਕਰਦੀ ਹੈ, ਇੱਕ ਪਾਸੇ ਉਹ ਕਹਿੰਦੇ ਨੇ ਜੀ ਇਹ ਤਾਂ ਫੈਸਲਾ ਸਰਕਾਰ ਨੇ ਕੀਤਾ, ਬਹੁਤ ਮਾੜਾ ਕੀਤਾ ਹੈ, ਮੰਦਭਾਗਾ ਕੀਤਾ ਹੈ ਫੈਸਲਾ।
ਵੇਖੋ, ਸਰਕਾਰ ਨੇ, ਅਸੀਂ ਤਾਂ ਕਹਿੰਦੇ ਹਾਂ ਵੀ ਸਰਕਾਰ ਦਾ ਚਲੋ ਲੇਟ ਲੇਟ ਦਰੁਸਤ ਹੈ, ਲੇਟ ਆਈ, ਅਸੀਂ ਤਾਂ ਧੰਨਵਾਦ ਕਰਦੇ ਹਾਂ।
ਹਾਂਜੀ। ਹੂੰ ਹੂੰ
ਕਿੰਨਾ ਸਾਡੇ ਗੁਰੂ ਦੀ ਕਾਰਵਾਈ ਤੇ ਆਪਣੇ ਸਾਡੇ 6 ਸਾਲ ਦੇ ਸਮੇਂ ਵਿੱਚ ਵੀ, ਸਮਾਂ ਦਾ 9 ਸਾਲ ਦਾ ਹੋ ਗਿਆ ਹੈ, 9 ਤੋਂ ਜ਼ਿਆਦਾ ਹੋ ਗਿਆ, 10 ਸਾਲ ਦਾ ਮਸਲਾ ਚੱਲ ਰਿਹਾ ਹੈ। 2013 ਦਾ ਰੌਲਾ ਪਿਆ ਸੀ।
ਨਹੀਂ, ਉਹ ਕਿਉਂ ਕਹਿੰਦੇ ਮੰਦਭਾਗਾ ਫੈਸਲਾ ਹੈ?
ਉਹ ਗੱਲ ਵੀ ਉਹ ਤਾਂ ਉਹਨਾਂ ਦੇ ਕਿਹੜੇ ਨੌਕਰ ਤਾਂ ਨੌਕਰ ਦਾ ਉਹਦੇ ਮਾਲਕ ਦੀ ਗੱਲ ਕਰੂਗਾ ਨਾ, ਚਾਹੇ ਧਾਮੀ ਨਾਲ ਬਾਦਲਾਂ ਨੌਕਰ ਆ, ਗੱਲ ਸਾਰੀ ਬਾਦਲਾਂ ਤੇ ਆਉਣੀ ਫਿਰ ਵੀ ਉਹ ਬਾਦਲਾਂ ਸਮੇਂ 'ਚ ਬੇਅਦਬੀ ਹੋਈ, ਬਾਦਲਾਂ ਨੇ ਕਿਉਂ ਨਹੀਂ ਪਰਚਾ ਕਰਾਇਆ ਦਰਜ?
ਹੂੰ ਜੀ। ਹੂੰ
2013 'ਚ ਮਸਲਾ ਉੱਠਿਆ, 2016, 2000, ਉਹ ਗੱਲ ਸਾਰੀ ਬਾਦਲਾਂ ਨੂੰ ਬਚਾਉਣ ਦੀ ਆ। ਵੀ ਉਹ ਕਿਹੜੇ ਕਹਿਣਗੇ ਵੀ ਸਾਨੂੰ ਇਹਨਾਂ ਬੰਦੇ ਨੇ ਕਿਵੇਂ ਉਹਨਾਂ ਉਹ ਅਕਾਲ ਤਖਤ ਸਾਹਿਬ ਤੇ ਦੂਜਿਆਂ ਕਹਿਤਾ ਵੀ ਸਾਨੂੰ ਤਾਂ ਆਪਣੇ ਮੱਕੜ ਸਾਹਿਬ ਨੇ ਕਾਰਵਾਈ ਨਹੀਂ ਕਰਨ ਦਿੱਤੀ 80 ਸਰੂਪਾਂ ਦੀ।
ਜੀ।
ਉਹ ਕਹਿਣਗੇ ਮੁਲਾਜ਼ਮ ਕੱਲ੍ਹ ਇੱਕ ਦੋ ਮੁਲਾਜ਼ਮਾਂ ਦੇ ਬਿਆਨ ਆ ਗਏ ਸਾਹਮਣੇ, ਇੱਕ ਦੋ ਮੁਲਾਜ਼ਮਾਂ ਦੇ ਬਿਆਨ ਸਾਹਮਣੇ ਆ ਗਏ ਨੇ, ਉਹ ਗੱਲ ਫਿਰ ਸਾਰੀ ਇਹਨਾਂ ਤੇ ਆਉਣੀ ਆ, ਪ੍ਰਧਾਨਾਂ ਦੀ ਆਊਗੀ। ਪ੍ਰਧਾਨ ਕਹਿਣਗੇ ਸਾਨੂੰ ਮਤਲਬ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਜਾਂ ਸੁਖਬੀਰ ਬਾਦਲ ਨੇ ਕਿਹਾ ਸੀ ਕੰਮ ਕਰੋ।
ਹੂੰ
ਗੱਲ ਸਾਰੀ ਇੱਕੋ ਪਰਿਵਾਰ ਨੂੰ, ਜਿੰਨਾ ਵੀ ਸਾਡੀ ਕੌਮ ਦਾ ਘਾਣ ਹੋ ਰਿਹਾ, ਕਿੰਨਾ ਵੀ ਨੁਕਸਾਨ ਹੋ ਰਿਹਾ, ਇੱਕੋ ਪਰਿਵਾਰ ਨੂੰ ਬਚਾਉਣ ਦੀ ਖਾਤਰ ਸ਼੍ਰੋਮਣੀ ਕਮੇਟੀ ਸਾਡੇ ਜਥੇਦਾਰ ਸਾਹਿਬ ਲੱਗੇ ਹੋਏ ਨੇ। ਤੇ ਕਹਿੰਦੇ ਨੇ ਇੱਕ ਪਰਿਵਾਰ ਦਾ ਕੌਮ ਤੋਂ ਕਬਜ਼ਾ ਪਾਸੇ ਹਟ ਗਿਆ, ਉਦੋਂ ਕੌਮ ਦੀ ਚੜ੍ਹਦੀ ਕਲਾ ਹੋਊਗੀ। 328 ਸਰੂਪਾਂ ਦਾ ਉਹਦਾ ਇਨਸਾਫ ਮਿਲ, ਚਲੋ ਗੁਰੂ ਨੇ ਕਿਰਪਾ ਕੀਤੀ, 328 ਸਰੂਪ ਤੱਕ ਗੱਲ ਸਾਹਮਣੇ ਆ ਗਈ ਆ, ਫਿਰ ਸਾਰੀ ਕੌਮ ਦੀ ਚੜ੍ਹਦੀ ਕਲਾ ਹੋ ਜਾਊਗੀ। ਇੱਕ ਪਰਿਵਾਰ,
ਪ੍ਰਧਾਨ ਸਾਹਿਬ, ਤੁਹਾਨੂੰ ਵੀ ਪਤਾ ਹੈ ਸੋਸ਼ਲ ਮੀਡੀਆ ਤੇ ਚਰਚਾਵਾਂ ਜਿਹੜੀਆਂ ਚੱਲਦੀਆਂ ਹੈਗੀਆਂ ਨੇ, ਕਹਿੰਦੇ ਵੀ ਸੁਖਬੀਰ ਬਾਦਲ 2027 ਦੇ ਵਿੱਚ ਡਾਇਨਾਸੌਰ ਤੇ ਬੈਠ ਕੇ ਆਉਣਗੇ।
ਚਲੋ ਉਹ ਤਾਂ ਗੱਲ ਸਾਰੀ ਕੌਮ ਜਾਣ ਚੁੱਕੀ, ਕਿੰਨਾ ਨੂੰ ਵੀ ਜ਼ੀਰੋ ਖਾਤਾ ਹੀ ਨਹੀਂ ਖੁੱਲਿਆ। ਪੰਜਾਬ ਦੇ ਇੱਕ ਸੀਟ ਦੋਵੇਂ ਨਾਨਪੁਰ ਤੇ ਇੱਕ ਮਜੀਠੀ ਦੇ ਘਰ ਦੀ ਹੈ ਐਮਐਲਏ, ਤੇ ਇੱਕ ਐਕਟੀ ਜਿੱਤੀ ਹੈ ਆਪਣੇ ਦੀ ਸੁਖਬੀਰ ਦੇ ਘਰ ਦੀ, ਤੇ ਬਾਕੀ ਇਹਨਾਂ ਸਫਾਇਆ ਦਾ ਗੁਰੂ ਨੇ ਕਰਤਾ, ਜੋ ਗੁਰੂ ਨੇ ਕਿਹਾ ਸੀ ਉਹ ਗੁਰੂ ਨੇ ਉਹਨਾਂ ਨੂੰ ਸਜ਼ਾ ਦਿੱਤੀ ਆ।
ਜੀ ਜੀ ਜੀ। ਹੂੰ
ਚਲੋ ਉਹ ਤਾਂ ਸਿਆਸੀ ਗੱਲ ਤਾਂ ਮੈਂ ਨਹੀਂ ਕਰਦਾ, ਸਿਆਸੀ ਮੇਰਾ ਕੋਈ ਟਰੈਕ ਨਹੀਂ ਹੈ, ਮੈਂ ਸਿਆਸੀ, ਮੈਂ ਧਾਰਮਿਕ ਬੰਦਾ, ਮੈਂ ਧਾਰਮਿਕ ਗੱਲ ਕਰਾਂਗਾ।
ਜੀ ਜੀ।
ਉਹ ਤਾਂ ਗੁਰੂ ਨੇ ਕਿਰਪਾ ਕੀਤੀ ਤੇ ਅਸੀਂ ਤਾਂ ਕਿਹੜੇ ਉੱਤੇ ਨਾ ਬੇਅਦਬੀ ਕੀਤੀ ਸੀ, ਗੁਰੂ ਸਾਹਿਬ ਦੇ ਅੰਕ ਗਲੀਆਂ ਖਿਲਾਰੇ ਸੀ, ਸੌਦੇ ਸਾਹਿਬ ਦੀਆਂ ਫਿਲਮਾਂ ਚਲਵਾ ਕੇ ਮਾਫੀਆਂ ਦਿੱਤੀਆਂ ਸੀ।
ਹਾਂਜੀ।
ਉਹ ਗੁਰੂ ਨੇ ਕਿਰਪਾ ਕਰਕੇ ਇਸ ਪਰਿਵਾਰ ਨੂੰ ਬੜੀ ਵੱਡੀ ਸਜ਼ਾ ਦਿੱਤੀ ਆ।
ਜੀ
ਤੇ ਬੇਸ਼ਰਮੀ ਤਾਂ ਜੋ ਮਰਜ਼ੀ ਗੱਲਾਂ ਕਰੀ ਜਾਣ, ਅੱਜ ਬੇਸ਼ਰਮੀ ਦਾ ਕੋਈ ਇਲਾਜ ਨਹੀਂਗਾ।
ਜੀ।
ਇਹ ਪਰਿਵਾਰ ਉਹਨਾਂ ਬੇਸ਼ਰਮ ਹੋ ਚੁੱਕਾ ਹੈ।
ਤੇ ਸਾਰੀ ਕੌਮ ਨੂੰ ਪਤਾ ਲੱਗ ਚੁੱਕਾ, ਸਾਰੀ ਕੌਮ ਜਾਗ ਚੁੱਕੀ ਹੈ, ਇਹਨਾਂ ਦੀ ਕਰਤੂਤਾਂ ਸਾਹਮਣੇ ਆ ਚੁੱਕੀਆਂ ਨੇ, ਜਿਹੜਾ ਇਹਨਾਂ ਕੌਮ ਨਾਲ ਘਾਣ ਕੀਤਾ ਹੈ 1978 ਤੋਂ ਲੈ ਕੇ ਇਹਦੇ ਪਿਓ ਨੇ ਕੀਤਾ, ਬਾਅਦ ਇਹ ਲੱਗੋ ਉਸੇ ਲਈ ਤੇ ਇਹ ਟੁਰ ਪਿਆ।
ਸੋ ਦੋਸਤੋ, ਮੇਰੇ ਨਾਲ ਜੁੜੇ ਸੀਗੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈਗੀ 328 ਸਰੂਪਾਂ ਨੂੰ ਲੈ ਕੇ, ਜਿਹੜਾ ਲੰਬੇ ਸਮੇਂ ਤੋਂ ਉਹਦਾ ਵਿਵਾਦ ਚੱਲਦਾ ਆ ਰਿਹਾ ਸੀਗਾ, ਜਿਹਦੀ ਸਜ਼ਾ ਸਰਕਾਰ ਵੱਲੋਂ ਦਿੱਤੀ ਗਈ ਸੀ 16 ਲੋਕਾਂ ਨੂੰ। ਸੋ ਇਹਨਾਂ ਨੇ ਬੜੀ ਡੂੰਘਾਈ ਦੇ ਨਾਲ ਪਿਛਲੇ ਸਮੇਂ ਤੋਂ ਲੈ ਕੇ ਅੱਜ ਤੱਕ ਪੂਰੀ ਗੱਲਬਾਤ ਕੀਤੀ ਹੈਗੀ ਹੈ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।